TikTok stars ਖੜੇ ਨੇ ਤੇ ਮੈਨੂੰ ਲੱਗਦਾ ਸਭ ਤੋਂ ਵੱਧ ਜਿਹੜਾ ਦੁੱਖ ਹੁੰਦਾ ਨਾ, ਇੱਕ ਜਿਹੜਾ ਪ੍ਰੋਫੈਸ਼ਨ ਦੇ ਵਿੱਚ ਕੋਈ ਬੰਦਾ ਪਿਆ ਹੁੰਦਾ, ਜੇ ਉਹ ਚੀਜ਼ ਹੀ ਬੰਦ ਹੋ ਜਾਏ ਤੇ ਸਭ ਤੋਂ ਵੱਧ ਦੁੱਖ ਉਸ ਆਰਟਿਸਟ ਨੂੰ ਹੁੰਦਾ। ਅੱਜ ਇਹਨਾਂ ਦੇ ਨਾਲ ਹੀ ਆਪਾਂ ਦੁੱਖ ਸੁੱਖ ਸਾਂਝੇ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਦੋਨਾਂ ਦਾ ਸਵਾਗਤ ਕਰਦੇ ਹਾਂ ਸਾਡੇ ਚੈਨਲ ਦੇ ਉੱਤੇ, ਸਾਡੇ ਵਿਊਅਰਸ ਦੇ ਸਾਹਮਣੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਸਿਹਤ ਕਾਇਮ ਹੈ? ਲਾਕਡਾਊਨ ਦੇ ਵਿੱਚ ਸੇਫ ਹੋ?
ਹਾਂਜੀ, ਸਭ ਠੀਕ ਆ।
ਮੈਂ ਲੱਗਦਾ ਮੈਡਮ ਥੋੜੇ ਸੰਗ ਰਹੇ ਨੇ, ਮੈਡਮ ਥੋੜੇ ਅੱਗੇ ਆ ਜਾਓ। ਸਿਹਤ ਕਾਇਮ ਹੈ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ। ਅੱਛਾ ਮੈਮ, ਹੁਣ TikTok ਬੰਦ ਹੋ ਗਈ ਹਨਾ, ਹੁਣ ਮਤਲਬ ਕਿ ਬੜੇ ਲੋਕ ਕੇਕ ਕੱਟ ਰਹੇ ਨੇ, ਪਾਰਟੀਆਂ ਵੀ ਕਰ ਰਹੇ ਨੇ ਵੀ ਉਹ ਸ਼ੁਕਰ ਆ ਭਰਾਵਾ ਹੁਣ ਆ ਕੰਜਰਖਾਨੇ ਤੋਂ ਬਚ ਗਏ। ਕੀ ਕਹਿਣਾ ਚਾਹੋਗੇ?
ਮੈਂ ਵੀ ਉਹਨਾਂ ਨੂੰ ਨਹੀਂ ਚੰਗਾ ਲੱਗਦਾ ਹੋਗਾ, ਚਲੋ ਵਧੀਆ ਉਹਨਾਂ ਨੇ ਕੇਕ ਕੱਟਿਆ, ਚਲੋ ਕੋਈ ਨਾ ਵਾਪਸ ਆਊਗਾ, ਅਸੀਂ ਕੇਕ ਕੱਟ ਕੇ ਅਸੀਂ ਵੀ ਵੀਡੀਓ ਪਾ ਦਾਂਗੇ।
ਮੈਂ ਲੱਗਦਾ ਮੈਂ ਤੁਹਾਡੇ ਅੱਖਾਂ ਦੇ ਵਿੱਚ ਜਿਹੜਾ ਉਹ ਐਂਗਰ ਆ ਨਾ ਉਹਦੇ ਪ੍ਰਤੀ ਦੇਖ ਸਕਦਾ ਹਨਾ, ਵੀ ਬਹੁਤ ਹੁਣ ਗੁੱਸਾ ਆ ਰਿਹਾ ਵੀ ਉਹ ਮੇਰੇ ਕੇਕ ਕਿਵੇਂ ਕੱਟ ਸਕਦਾ ਕੋਈ ਯਾਰ।
ਨਹੀਂ ਨਹੀਂ ਯਾਰ, ਆਪਣੀ ਆਪਣੀ ਸਾਰਿਆਂ ਦੀ ਮਤਲਬ ਪਸੰਦ ਹੁੰਦੀ ਆ। ਉਹਨਾਂ ਨੂੰ ਨਹੀਂ ਪਸੰਦ ਸੀਗਾ, ਉਹਨਾਂ ਨੇ ਕੇਕ ਕੱਟਤਾ, ਸਾਨੂੰ ਪਸੰਦ ਆ, ਵਾਪਸ ਆਏਗਾ, ਅਸੀਂ ਕੇਕ ਕੱਟ ਕੇ ਅਸੀਂ ਵੀਡੀਓ ਪਾ ਦਾਂਗੇ।
ਕੀ ਉਮੀਦ ਹੈਗੀ ਆ ਵੀ ਮਤਲਬ ਕਿ ਜਿਹੜੇ ਵੀ ਹੁਣ ਵਾਪਸ ਆ ਜੂਗੀ ਇਹ?
ਹਾਂਜੀ ਹਾਂਜੀ, ਆਬਵੀਅਸਲੀ ਉਮੀਦ ਤਾਂ ਹਮੇਸ਼ਾ ਕਾਇਮ ਹੈ।
ਉਮੀਦ ਤਾਂ ਕਰਨੀ ਪੈਂਦੀ ਹੈ ਕਿ ਦਿਲ ਨੂੰ ਥੋੜਾ ਤਸੱਲੀ ਦੇ ਲਈਏ ਕਿ ਪਤਾ ਆ ਹੀ ਜਾਵੇ ਚੰਦਰੀ ਹਨਾ। ਅੱਛਾ ਮੈਮ, ਇਹ ਵੀ ਦੱਸੋ ਸਾਨੂੰ ਕਿ ਵੀ ਜਿਹੜੇ ਮੋਦੀ ਸਰਕਾਰ ਨੇ ਜਿਹੜਾ ਇਹ ਡਿਸੀਜਨ ਲਿਆ, ਚੰਗਾ ਡਿਸੀਜਨ ਹੈ?
ਮਤਲਬ ਸਾਡੇ ਲਈ ਤਾਂ ਨਹੀਂ ਚੰਗਾ, ਬਾਕੀ ਉਹਨਾਂ ਦੇ ਅਕੋਰਡਿੰਗ ਠੀਕ ਆ, because China ਬਹੁਤ ਬੁਰਾ ਕਰ ਰਿਹਾ ਇੰਡੀਆ ਦੇ ਨਾਲ। ਬਾਕੀ ਅਸੀਂ ਮੋਦੀ ਤੇ ਵੀ ਨਾਲ ਆ, ਬਟ ਥੋੜਾ ਜਿਹਾ ਸਾਡੇ ਬਾਰੇ ਵੀ ਸੋਚਣਾ ਚਾਹੀਦਾ ਸੀਗਾ।
ਇਹ ਮੈਨੂੰ ਲੱਗਦਾ ਕਹਿਣਾ ਪੈਣਾ ਹਨਾ,
ਜ਼ਰੂਰੀ ਸੀਗਾ, ਮਤਲਬ ਕੁਝ ਤਾਂ ਮਤਲਬ ਪਹਿਲਾਂ ਦੱਸਦੇ ਜਾਂ ਸਾਨੂੰ ਕੋਈ ਪਲੇਟਫਾਰਮ ਪਹਿਲਾਂ ਤਾਂ ਤਿਆਰ ਕਰਕੇ ਦਿੰਦੇ ਤਾਂ ਸਾਨੂੰ ਵੀ ਤਸੱਲੀ ਹੁੰਦੀ ਕਿ ਚਲੋ ਸਾਡੇ ਲਈ ਵੀ ਕੁਝ ਕੀਤਾ। ਇੱਕਦਮ ਬੰਦ ਹੋ ਗਿਆ, ਫਿਰ ਸਾਨੂੰ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਪਹਿਲਾਂ ਕੁਝ ਕਰਦੇ।
ਹੁਣ ਮੈਨੂੰ ਲੱਗਦਾ ਪਪੂਲੈਰਿਟੀ ਵੀ ਡਾਊਨ ਹੋ ਰਹੀ ਹੋਊਗੀ ਕਿ ਨਹੀਂ?
ਨਹੀਂ ਨਹੀਂ, ਪਪੂਲੈਰਿਟੀ ਸਾਰੀ ਇੰਸਟਾਗ੍ਰਾਮ ਤੇ ਆ ਗਈ ਆ, ਕਿਉਂਕਿ ਸਾਰਿਆਂ ਨੂੰ ਦੱਸ ਹੀ ਦਿੱਤਾ ਸੀ ਆਬਵੀਅਸਲੀ। ਮਤਲਬ ਇਸ ਤਰ੍ਹਾਂ ਆਪਾਂ ਤੇ ਵੀਡੀਓ ਨਹੀਂ ਬਣਾਈ, ਬਾਕੀਆਂ ਦੇ ਕਰਕੇ ਸਾਨੂੰ ਲੋਕਾਂ ਨੇ ਫੋਲੋ ਕਰ ਲਿਆ। ਚਲੋ।
ਮੁੰਡਿਆਂ ਨੂੰ ਤਾਂ ਕੋਈ ਉਹ ਨਹੀਂ ਹੁੰਦੀ, ਮਤਲਬ ਕਿ ਕੋਈ ਚੱਕਰ ਨਹੀਂ ਜੇ ਕਰਦਾ ਤਾਂ ਪਰਿਵਾਰ ਦੇ ਵਿੱਚ ਪਰਿਵਾਰ ਦੇ ਸਪੋਰਟ ਕਰਦੇ ਆ। ਤੁਹਾਨੂੰ ਘਰਦਿਆਂ ਨੇ ਸਪੋਰਟ ਕਰਿਆ ਦੋਵਾਂ ਨੂੰ?
ਹਾਂਜੀ ਹਾਂਜੀ, ਮੈਨੂੰ ਤਾਂ ਬਹੁਤ ਕੀਤਾ ਵਾ। ਮੇਰੇ ਤੇ ਪਾਪਾ ਮਤਲਬ ਫੋਰਨ ਰਹਿੰਦੇ ਆ, ਮਤਲਬ ਮੈਂ ਵੀਡੀਓ ਨਾ ਪਾਵਾਂ ਤਾਂ ਮੈਨੂੰ ਕਾਲ ਆ ਜਾਂਦੀ ਆ, ਤੂੰ ਅੱਜ ਵੀਡੀਓ ਨਹੀਂ ਪਾਈ ਹੈਗੀ, ਤੂੰ ਅੱਜ ਪੋਸਟ ਨਹੀਂ ਕੀਤਾ ਕੁਛ। ਮੇਰੇ ਤਾਂ ਮੰਮਾ ਹਮੇਸ਼ਾ ਜਿੱਥੇ ਮੈਂ ਜਾਵਾਂ, ਕੋਈ ਵੀ ਇਵੈਂਟ ਆ, ਕੋਈ ਫੰਕਸ਼ਨ ਆ, ਮੇਰੇ ਹਮੇਸ਼ਾ ਨਾਲ ਹੀ ਹੁੰਦੇ ਆ।
ਤੁਹਾਡੇ?
ਹਾਂਜੀ, ਮੇਰੀ ਫੈਮਿਲੀ ਨੇ ਵੀ ਮੈਨੂੰ ਪੂਰਾ ਸਪੋਰਟ ਕੀਤਾ। ਮੇਰੇ ਮਦਰ ਨੇ, ਮੇਰੇ ਬ੍ਰਦਰ ਨੇ, ਦੋਨਾਂ ਨੇ ਬਹੁਤ ਸਪੋਰਟ ਕੀਤਾ। ਹਾਂਜੀ।
ਕੋਈ ਇਦਾਂ ਵੀ ਕਹਿੰਦੇ ਹੋਣਗੇ ਵੀ ਆਹ ਕੰਟੈਂਟ ਕੀ ਪਾਤਾ?
ਨਹੀਂ ਨਹੀਂ, ਮਤਲਬ ਜੋ ਵੀ ਕੰਟੈਂਟ ਪਾਉਂਦੇ ਆ ਉਹ ਐਗਰੀ ਹੁੰਦੇ ਆ, ਉਹਨਾਂ ਨੂੰ ਪਸੰਦ ਆਉਂਦਾ।
ਪਸੰਦ ਆਉਂਦਾ।
ਹਾਂਜੀ।
ਮਤਲਬ ਕਿ ਇਹ ਇੱਕ ਚੰਗੀ ਗੱਲ ਹੈ ਵੈਸੇ, ਜੇ ਪਰਿਵਾਰ ਦੇ ਘਰ ਦੇ ਸਪੋਰਟ ਕਰਦੇ ਹੋਣ ਤਾਂ ਮੈਨੂੰ ਲੱਗਦਾ ਇੱਕ ਕੁੜੀ ਬਹੁਤ ਉੱਤੇ ਕੰਮ ਕਰ ਸਕਦੀ ਹੈ। ਅੱਜ ਕੱਲ੍ਹ ਆਪਾਂ ਦੇਖਦੇ ਆ ਨਾ ਵੀ ਕੁੜੀ ਮੋਢੇ ਨਾਲ ਮੋਢਾ ਜੋੜ ਕੇ ਮੁੰਡੇ ਦੇ ਨਾਲ ਖੜੀ ਆ, ਉੱਤੇ ਵੀ ਜਾ ਰਹੀ ਹੈ, ਮੈਨੂੰ ਲੱਗਦਾ ਇੱਕ ਲੱਤ ਉੱਤੇ ਹੀ ਰੱਖੀ ਹੋਈ। ਮਤਲਬ ਕਿ ਹੁਣ ਸਾਰਿਆਂ ਦੀ ਪਲੈਨਿੰਗ ਜਿਹੜੀ ਆ ਵੀ ਹੁਣ ਆਪਾਂ YouTube ਵੱਲ ਮੋਰਚਾ ਮੋੜਦੀ,
ਕਿਉਂਕਿ ਉਹ ਪਰਮਾਨੈਂਟ ਹੈਗੀ ਆ। ਚਲੋ ਸਾਡੇ ਕੋਲ ਇੱਕ ਹੈਗੀ ਆ ਪਰਮਾਨੈਂਟ ਐਪ ਕਿ ਚਲੋ ਆਪਾਂ ਕੰਮ ਕਰਦੇ ਹਾਂ, ਕੱਲ੍ਹ ਨੂੰ ਕੋਈ ਆਪਸ਼ਨ ਨਹੀਂ ਹੋਏਗੀ ਸਾਡੇ ਕੋਲ।
ਹੂੰ ਹੂੰ
ਬਾਕੀ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਐਪਸ ਆ ਰਹੀਆਂ, ਅਗਰ ਉਹ ਪਰਮਾਨੈਂਟ ਰਹੀਆਂ ਜਾਂ ਵਧੀਆ ਰਹੀਆਂ ਤੇ ਆਪਾਂ ਉੱਤੇ ਵੀ ਜਾ ਸਕਦੇ, ਐਡੀ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ
ਬਾਕੀ ਦੇਖੋ ਹੌਲੀ ਹੌਲੀ।
ਇਹ ਤੁਹਾਨੂੰ ਜਿਹੜੀ ਪਪੂਲੈਰਿਟੀ TikTok ਤੋਂ ਮਿਲੀ ਹੈ ਹਨਾ, ਤੁਹਾਨੂੰ ਕਾਫੀ ਲੋਕ ਜਾਣਨ ਲੱਗੇ, ਪਿੰਡਾਂ ਵਾਲੇ, ਸ਼ਹਿਰਾਂ ਵਾਲੇ। ਇਹ TikTok ਤੋਂ ਅਸਲ ਦੇ ਵਿੱਚ ਰੀਅਲ ਲਾਈਫ ਦੇ ਵਿੱਚ ਕੀ ਫਾਇਦਾ ਹੋਇਆ, ਕੀ ਫਰਕ ਕੀ ਪਿਆ?
Because girls ਨੂੰ ਜਿੰਨੀਆਂ ਗੱਲਾਂ ਮਤਲਬ ਕਹੀਆਂ ਜਾਂਦੀਆਂ ਨੇ, ਸੋ ਇੱਕ ਰੀਚ ਅਗਰ ਪਪੂਲੈਰਿਟੀ ਮਿਲ ਗਈ ਹੈ ਤਾਂ ਉਹੀ ਮਤਲਬ ਆ ਕੇ ਮਮ ਡੈਡ ਨੂੰ ਕਹਿੰਦੇ ਨੇ, ਹਾਂਜੀ ਤੁਹਾਡੀ ਕੁੜੀ ਨੂੰ ਮਤਲਬ ਵੀਡੀਓ ਦੇਖੀ ਸੀ ਅਸੀਂ, ਲਾਈਕ ਕੀਤੀ, ਕਮੈਂਟ ਕੀਤੀ, ਸਟੇਟਸ ਲਗਾਉਂਦੇ ਨੇ ਸਾਰੇ ਜਣੇ, ਤਾਂ ਸਾਨੂੰ ਦੇਖ ਕੇ ਖੁਸ਼ੀ ਹੁੰਦੀ ਆ। ਸੋ ਪੇਰੈਂਟਸ ਵੀ ਖੁਸ਼ ਹੁੰਦੇ ਆ ਕਿ ਚਲੋ ਵੀ ਸਾਡਾ ਨਾਮ ਰੋਸ਼ਨ ਹੀ ਕੀਤਾ ਹੈ।
ਜਦ ਸ਼ੁਰੂ ਕੀਤੀ ਹੋਊਗੀ, ਜਦ ਥੋੜਾ ਕਹਿੰਦੇ ਰੋਕਦੇ ਹੋਣਗੇ ਵੀ ਆਹ ਕੀ ਕਿਹੜੇ ਕੰਮੀਂ ਪੈ ਗਈ ਯਾਰ ਤੂੰ?
ਸਟਾਰਟਿੰਗ 'ਚ ਸੀਗਾ, because ਮੈਂ ਜਦੋਂ ਮਤਲਬ ਮੇਰੀ ਆਫਟਰ ਪਲੱਸ 2 ਮੈਂ TikTok start ਕੀਤੀ ਸੀਗੀ, ਸੋ ਤਾਂ ਕਰਕੇ ਮੈਂ ਕਿਹਾ ਮੰਮਾ ਚਲੋ ਕੋਈ ਗੱਲ ਨਹੀਂ, ਸਟੱਡੀ ਕੰਪਲੀਟ ਹੋ ਗਈ ਆ, ਹੁਣ ਮੈਨੂੰ ਥੋੜਾ ਮਤਲਬ ਆਪਣੇ ਤੇ ਕਰ ਲੈਣ ਦਿਓ ਕੁਝ। ਫਿਰ ਜਦੋਂ ਜਦੋਂ ਪਪੂਲੈਰਿਟੀ ਹੋ ਗਈ, ਫਿਰ ਪੇਰੈਂਟਸ ਨੂੰ ਵੀ ਸਮਝ ਲੱਗ ਗਿਆ ਕਿ ਚਲੋ ਵਧੀਆ ਕੰਮ ਹੁੰਦਾ ਪਿਆ ਵਾ। ਫਿਰ ਹੌਲੀ ਹੌਲੀ ਉਹਨਾਂ ਨੇ ਸਪੋਰਟ ਕਰਨਾ ਸ਼ੁਰੂ ਕਰਤਾ। ਸਟਾਰਟਿੰਗ 'ਚ ਹੁੰਦਾ ਹੀ ਆ ਸਾਰਿਆਂ ਨੂੰ, because girls ਲਈ ਤਾਂ ਆਲਰੇਡੀ ਬਹੁਤ ਜ਼ਿਆਦਾ ਔਖਾ।
ਬਹੁਤ ਔਖਾ, ਮੈਂ ਸਮਝ ਸਕਦਾ ਕਿਉਂਕਿ ਇੱਕ ਕੁੜੀ ਮਤਲਬ ਕਿ ਬਹੁਤ ਲਿਮਿਟੇਸ਼ਨਸ ਹੋਣੀਆਂ ਨੇ ਹਨਾ, ਰਿਸਟ੍ਰਿਕਸ਼ਨਸ ਲਗਾ ਦਿੱਤੀ ਜਾਂਦੀਆਂ ਨੇ ਵੀ ਇੱਥੇ ਨਹੀਂ ਜਾਣਾ, ਇੱਥੇ ਨਹੀਂ ਜਾਣਾ।
ਪੇਰੈਂਟਸ ਤਾਂ ਨਹੀਂ ਲਗਾਉਂਦੇ, ਮੇਰੇ ਪੇਰੈਂਟਸ ਥੋੜੇ ਮਤਲਬ ਬ੍ਰੌਡ ਮਾਈਂਡਡ ਨੇ, ਬਟ ਜਿਹੜੇ ਲੋਕ ਨੇ ਨਾ, ਉਹ ਉਹਨਾਂ ਨੂੰ ਸੋਚਣ ਤੇ ਮਜਬੂਰ ਕਰ ਦਿੰਦੇ ਨੇ। ਹੁਣ ਕਿਉਂਕਿ ਮੈਂ ਫਸਟ ਵੀਡੀਓ ਪਾਈ ਸੀ, ਸਾਰਿਆਂ ਦਾ ਕਾਲ ਆ ਗਿਆ ਵੀ ਤੁਹਾਡੀ ਕੁੜੀ ਨੂੰ ਅਸੀਂ TikTok ਤੇ ਦੇਖ ਲਿਆ। ਸੋ ਮੇਰੇ ਪਾਪਾ ਨੇ ਇੱਕੋ ਗੱਲ ਕਹੀ ਕਿ ਉਹਨਾਂ ਨੂੰ ਮੇਰਾ ਨੰਬਰ ਦੇ ਦੇ, ਉਹਨਾਂ ਨੂੰ ਇੰਨੀ ਗੱਲ ਕਹਿ ਦੀ ਕਿ ਮੇਰੇ ਪਾਪਾ ਨਾਲ ਗੱਲ ਕਰ ਲਓ।
ਕਰੋ ਗੱਲ। ਤੇ ਤੁਹਾਡੇ ਘਰ ਦੇ ਵੀ ਮਤਲਬ ਕਿ ਹਮੇਸ਼ਾ ਨਾਲ ਹੀ ਖੜੇ ਸੀ ਹਨਾ ਤੁਹਾਡੇ? ਕੋਈ ਇਦਾਂ ਦਾ ਮਤਲਬ ਕਿ ਤੁਹਾਡੇ ਹੁਣ ਜਿਹੜਾ ਤੁਹਾਡੇ ਲਾਈਫ ਦੇ ਵਿੱਚ ਕੋਈ TikTok ਆਉਣ ਤੋਂ ਬਾਅਦ ਕੋਈ ਇਦਾਂ ਦਾ ਕਮੈਂਟ ਆਇਆ ਤੁਹਾਨੂੰ ਵੀ ਜਿਹੜਾ ਵੀ ਥੋੜਾ ਥੋੜਾ ਮਤਲਬ ਕਿ ਉਹਨਾਂ ਮੇਰਾ ਉਤਸ਼ਾਹ, ਮਤਲਬ ਕਿ ਆਪਾਂ ਕਹਿੰਦੇ ਨੇ ਵੀ ਕੌਨਫੀਡੈਂਸ ਹੋਰ ਬਿਲਡ ਅਪ ਹੋ ਗਿਆ ਵੀ ਮੈਂ ਹੁਣ ਹੋਰ ਵਧੀਆ ਚੀਜ਼ਾਂ ਬਣਾ ਸਕਦੀ ਹਾਂ, ਵਧੀਆ ਕੰਟੈਂਟ ਦਵਾਂ, ਕੁਝ ਇਦਾਂ ਦਾ ਕੋਈ ਇੱਕ ਕਮੈਂਟ ਜਾਂ ਕਿਸੇ ਸਟਾਰ ਵੱਲੋਂ, ਕਿਸੇ ਸੈਲੀਬ੍ਰਿਟੀ ਵੱਲੋਂ?
ਸੈਲੀਬ੍ਰਿਟੀ ਵੱਲੋਂ ਮੀਨਸ ਇਦਾਂ ਕਿ ਜਿਵੇਂ ਵੀਡੀਓ ਇੱਕ ਵਾਰ ਪਾਈ, ਜਦੋਂ ਕੋਈ ਸਿੰਗਰ ਵਗੈਰਾ ਜਿਸ ਤਰ੍ਹਾਂ ਸਟੋਰੀ ਪਾਵੇ ਨਾ, ਉਦੋਂ ਮਤਲਬ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ, ਇਸ ਤਰ੍ਹਾਂ ਫੀਲ ਹੁੰਦਾ ਕਿ ਹਾਂ ਪਪੂਲਰ ਹੋ ਰਿਹਾ, ਉਹਨਾਂ ਤੱਕ ਵੀਡੀਓ ਪਹੁੰਚੀ, ਤੇ ਉਦੋਂ ਕੌਨਫੀਡੈਂਸ ਥੋੜਾ ਹੋਰ ਬਿਲਡ ਹੁੰਦਾ ਕਿ ਹਾਂ ਆਪਾਂ ਉਹਨਾਂ ਤੱਕ ਪਹੁੰਚ ਰਹੇ ਹਾਂ ਤੇ ਵਧੀਆ। ਬਾਕੀ ਫੈਮਿਲੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਉਹ ਜੇ ਸਪੋਰਟ ਕਰਨ ਤੇ ਕੌਨਫੀਡੈਂਸ ਆਪੇ ਬਣਿਆ ਰਹਿੰਦਾ।